Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਪਿਛਲੇ ਦਿਨੀ ਸਰੀ ਦੇ ਇੱਕ ਨੌਜਵਾਨ ਦੀ Vancouver ਦੇ ਵਿੱਚ ਚਾਕੂ ਮਾਰ ਕੇ ਹੱਤਿਆ ਕੀਤੀ ਗਈ। ਉਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਜਿਹੜਾ ਕਿ ਟੀਨੇਜਰ ਆ, ਉਹਦੀ ਗ੍ਰਿਫਤਾਰੀ ਤੇ ਚਾਰਜੇਸ ਦਾ ਮਾਮਲਾ ਸਾਹਮਣੇ ਆ ਰਿਹਾ। ਦੂਜਾ ਜਿਹੜਾ ਥੋੜਾ ਸਮਾਂ ਪਹਿਲਾਂ ਫਿਲਪੀਨੋ ਸਟਰੀਟ ਫੈਸਟੀਵਲ ਦੇ ਵਿੱਚ ਇੱਕ ਵਿਅਕਤੀ ਨੇ ਗੱਡੀ ਚੜਾ ਕੇ ਕਈ ਲੋਕਾਂ ਨੂੰ ਮਾਰ ਦਿੱਤਾ ਸੀ, ਉਸ ਜਿਹੜਾ ਕਥਿਤ ਦੋਸ਼ੀ ਆ ਉਹਦੇ ਉੱਤੇ ਚਾਰਜਾਂ ਦਾ ਮਾਮਲਾ ਆ, ਉਹਦੇ ਬਾਰੇ ਅਪਡੇਟ ਆ। ਪ੍ਰਿੰਸ ਜਾਰਜ ਹਸਪਤਾਲ ਦੇ ਵਿੱਚ ਸਟਾਫ ਦੀ ਸ਼ਾਰਟੇਜ ਆ, ਉਹਦੇ ਬਾਰੇ ਚਰਚਾ ਕਰਾਂਗੇ। ਤੇ Alberta ਤੇ Onatario ਦੇ ਵਿੱਚ ਜਿਹੜੇ ਮੀਜ਼ਲਸ ਦੇ ਕੇਸ ਆ ਬਹੁਤ ਜ਼ਿਆਦਾ ਵੱਧ ਰਹੇ ਆ। ਤੇ ਅਗਲੀ ਗੱਲਬਾਤ ਜਿਹੜੀ ਮੈਨੀਟੋਬਾ ਨੇ ਚਾਰ ਪ੍ਰੋਵਿੰਸਾਂ ਦੇ ਨਾਲ ਡੀਲ ਸਾਈਨ ਕੀਤੀ ਹੈ। ਕੱਲ੍ਹ ਆਪਾਂ ਗੱਲਬਾਤ ਕੀਤੀ ਸੀ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਸਾਨੂੰ ਬਾਹਰਲੀ ਜਿਹੜੀ ਡਿਪੈਂਡੈਂਸੀ ਆ ਉਹ ਘਟਾਉਣ ਦੇ ਲਈ ਆਪਸ ਦੇ ਵਿੱਚ ਸਟੇਟ ਜਿਹੜੇ ਪ੍ਰੋਵਿੰਸਸ ਨੇ ਉਹਨਾਂ ਨੂੰ ਆਪਸ ਦੇ ਵਿੱਚ ਵਪਾਰ ਦੀਆਂ ਡੀਲ ਸਾਈਨ ਕਰਨੀਆਂ ਚਾਹੀਦੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਇੱਕ 15 ਸਾਲਾ ਨੌਜਵਾਨ ਜਿਹੜਾ ਸਰੀ ਦਾ ਸੀ, ਇਹ ਰੌਬਸਨ ਸਕੁਏਅਰ ਦੇ ਨੇੜੇ ਡਾਊਨਟਾਊਨ Vancouver ਦੇ ਵਿੱਚ ਆ ਸੈਟਰਡੇ ਨਾਈਟ ਨੂੰ ਇਹਦੇ ਚਾਕੂ ਮਾਰ ਕੇ ਇਹਨੂੰ ਮਾਰ ਦਿੱਤਾ ਸੀ। ਬਹੁਤ ਦਰਦਨਾਕ ਘਟਨਾ ਔਰ ਸਾਰਾ ਭਾਈਚਾਰਾ ਇਹਦੇ ਨਾਲ ਹਿੱਲਿਆ ਪਿਆ। ਇਹਦੀ ਬਾਡੀ ਜਿਹੜੀ ਆ ਉਹ ਕਿਸੇ ਨੇ ਨੇੜੇ ਜਾਂਦੇ ਵਿਅਕਤੀ ਨੇ ਦੇਖੀ ਸੀ, ਜਿਹੜਾ ਨੇੜੇ ਦੀ ਜਾਂਦਾ ਸੀ ਉਹਨੇ ਦੇਖਿਆ ਵੀ ਹੌਰਨੀ ਸਟਰੀਟ ਦੇ ਉੱਤੇ ਇੱਕ ਇਹਦੀ ਬਾਡੀ ਪਈ ਆ। 911 ਉਹਨੇ ਫਿਰ ਉਸੇ ਵੇਲੇ ਕਾਲ ਕਰ ਦਿੱਤੀ, ਪੁਲਿਸ ਉੱਥੇ ਆ ਗਈ। ਜਿਹੜੀਆਂ ਕਈ ਪੁਲਿਸ ਦੀਆਂ ਕਾਰਾਂ, ਆਫੀਸਰ ਸੀਗੇ ਉੱਥੇ ਸੀ, ਇਹ ਉੱਥੇ ਪਹੁੰਚੇ ਤੇ ਸੋ ਐਤਵਾਰ ਸਵੇਰ ਵੇਲੇ ਉੱਥੇ ਕ੍ਰਾਈਮ ਸੀਨ ਦੇ ਉੱਤੇ ਲੋਕਾਂ ਨੇ ਦੇਖਿਆ ਵੀ ਇਨਵੈਸਟੀਗੇਸ਼ਨ ਹੋ ਰਹੀ ਆ। ਤੇ ਜਿਹੜਾ ਇੱਕ 17 ਸਾਲ ਦਾ ਲੜਕਾ ਜਿਹੜਾ ਸਰੀ ਤੋਂ ਆ, ਉਹ Vancouver ਉੱਥੇ ਮਤਲਬ Vancouver ਆਫੀਸਰ ਦੇ ਕੋਲ ਸਟਰੀਟ ਦੇ ਉੱਤੇ ਮਤਲਬ ਸੋਮਵਾਰ ਰਾਤ ਨੂੰ ਗਿਆ ਤੇ ਉਹਨੇ ਦੱਸਿਆ। ਇਹ ਹੁਣ ਤੱਕ ਜਿਹੜਾ ਇਹ ਸਸਪੈਕਟ ਆ ਇਹ ਕਸਟਡੀ ਦੇ ਵਿੱਚ ਆ, ਪਰ BC prosecution service ਨੇ ਹਜੇ ਤੱਕ ਅਫੀਸ਼ੀਅਲੀ ਇਹਨੂੰ ਚਾਰਜ ਨਹੀਂ ਕੀਤਾ। ਗੱਲ ਸਿੱਧੀ ਆ ਕਿ ਲੜਾਈ ਹੋਈ ਆ ਇੱਥੇ। ਪੁਲਿਸ ਕਹਿੰਦੀ ਆ ਕਿ ਜਿਹੜਾ ਇੱਕ ਦੋਵਾਂ ਦੇ ਵਿੱਚ, ਦੋਵੇਂ ਟੀਨੇਜਰ ਸੀਗੇ, ਇਹ ਤੋਂ ਪਹਿਲਾਂ ਕਿ ਉਹਨੂੰ ਚਾਕੂ ਮਾਰਦਾ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਆ। ਜਿਹੜੀ ਇਨਵੈਸਟੀਗੇਟਰ ਉਹਨਾਂ ਨੇ ਹਜੇ ਤੱਕ ਇਹਨਾਂ ਦੋਹਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਨਹੀਂ ਦੱਸਿਆ ਬਈ ਕੀ ਇਹ ਆਪਸ 'ਚ ਜਾਣਦੇ ਸੀ ਇੱਕ ਦੂਜੇ ਨੂੰ, ਉਹਨਾਂ ਦੀ ਕੋਈ ਪੁਰਾਣੀ ਲੱਗਦੀ ਸੀ ਜਿਹੜੀ ਉੱਥੇ ਲੜਾਈ ਹੋਈ ਹੈ ਤੇ ਉਹਨੇ ਉਹਨੂੰ ਮਾਰ ਦਿੱਤਾ, ਜਾਂ ਇਹ ਜਿਹੜਾ ਆ ਇਹ ਮਤਲਬ ਰੈਂਡਮ ਕੁਛ ਹੋਇਆ, ਉਹ ਗੱਲਬਾਤ ਸੀਗੀ। ਪੁਲਿਸ ਨੂੰ ਜ਼ਿਆਦਾ ਵਿਟਨੈਸ ਦੀ ਲੋੜ ਆ ਇਸ ਵੇਲੇ, ਭਾਵੇਂ ਕਿ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਹੈ, ਪਰ ਪੁਲਿਸ ਕਹਿੰਦੀ ਕਿ ਹਜੇ ਵੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਤੇ ਸਟੈਬਿੰਗ ਜਿਹੜੀ ਆ ਉਹ Vancouver ਦੇ ਉਹ ਜਿਹੜਾ ਸੈਲੀਬ੍ਰੇਸ਼ਨ ਆਫ ਲਾਈਟ ਇਵੈਂਟ ਸੀਗਾ, ਉਹਦੇ ਤੋਂ ਬਾਅਦ ਹੋਈ ਆ। ਬਹੁਤ ਸਾਰੇ ਲੋਕ ਉੱਥੇ ਨੇੜੇ ਦੀ ਲੰਘਦੇ ਹੋਣਗੇ, ਦੇਖਦੇ ਹੋਣਗੇ, ਉਹਨਾਂ ਨੇ ਲੜਾਈ ਦੇਖੀ ਹੋਊਗੀ। ਪੁਲਿਸ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਕੋਈ ਵੀ ਇਨਫੋਰਮੇਸ਼ਨ ਆ, ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਕੁਛ ਵੀ ਹੈ, ਤੁਸੀਂ ਜਿਹੜੀ ਹੋਮਿਸਾਈਡ ਟਿਪ ਆ 604 717 2500, ਉਸ ਨੰਬਰ ਦੇ ਉੱਤੇ ਕਾਲ ਕਰਕੇ ਸਾਡੀ ਮਦਦ ਕਰ ਸਕਦੇ ਹੋ। ਬਹੁਤ ਸਾਰੀ ਜਿਹੜੀ ਜਾਣਕਾਰੀ ਆ ਉਹ ਉਹਦੇ ਨਾਲ ਜਿਹੜੀ ਹੈਲਪਫੁਲ ਹੋ ਸਕਦੀ ਹੈ। ਬਹੁਤ ਦਰਦਨਾਕ ਘਟਨਾ ਸੀ ਔਰ ਸੋਮਵਾਰ ਨੂੰ ਤੁਹਾਡੇ ਨਾਲ ਅਸੀਂ ਗੱਲਬਾਤ ਵੀ ਕੀਤੀ ਸੀ। ਜਿਹੜਾ ਯੂਥ ਕ੍ਰਾਈਮ ਆ ਇਸ ਵੇਲੇ ਫੇਰ ਵੱਧ ਰਿਹਾ। 20 ਸਾਲ ਅਸਲ ਦੇ ਵਿੱਚ ਡਿਕਲਾਈਨ ਹੋਣ ਤੋਂ ਬਾਅਦ ਯੂਥ ਕ੍ਰਾਈਮ ਅਸੀਂ ਕਹਿੰਦੇ 12 ਤੋਂ 17 ਸਾਲਾਂ ਦਾ ਕੈਨੇਡਾ ਦੇ ਵਿੱਚ 13% 22 ਚ ਵਧ ਗਿਆ ਤੇ 13% ਜਿਹੜਾ ਇਹ 23 ਦੇ ਵਿੱਚ ਵਧ ਗਿਆ। 2898 ਇਨਸੀਡੈਂਟ ਲੱਖ ਬੰਦੇ ਦੇ ਪਿੱਛੇ ਹੋ ਰਹੇ ਆ, ਇਹ ਬਹੁਤ ਵੱਡਾ ਨੰਬਰ ਆ। ਯੂਥ ਕ੍ਰਾਈਮ ਉੱਤੇ ਚਲੇ ਗਿਆ 10%। ਜਿਹੜਾ ਵਾਇਲੈਂਟ ਕ੍ਰਾਈਮ ਜਿਹਦੇ ਚ ਯੂਥ ਆ, ਜਿੱਦਾਂ ਸਟੈਬਿੰਗ, ਚਾਕੂ ਮਾਰਨਾ ਕਿਸੇ ਦੇ, 10% ਉੱਤੇ ਗਿਆ। ਹੁਣ ਇਹ ਸਾਰੇ ਕੁਛ ਦੇ ਵਿੱਚ ਜਿਹੜੀ ਸਟੈਬਿੰਗ ਆ ਇਹ ਸਭ ਤੋਂ ਜ਼ਿਆਦਾ ਹੋ ਰਹੀ ਹੈ। ਕੈਨੇਡਾ ਦੇ ਜਿਹੜੇ 778 ਕਤਲ ਹੋਏ ਆ 2023 ਦੇ ਵਿੱਚ, ਉਹਦੇ ਵਿੱਚ ਜਿਹੜਾ ਨਾਈਫ ਆ ਉਹ ਮਤਲਬ ਸਭ ਤੋਂ ਜ਼ਿਆਦਾ ਵਰਤਿਆ ਗਿਆ। ਹੁਣ ਯੂਥ ਕ੍ਰਾਈਮ ਬਹੁਤੇ ਪ੍ਰੋਵਿੰਸਸ ਦੇ ਵਿੱਚ ਵੱਧ ਰਿਹਾ, ਮਤਲਬ ਲਗਭਗ ਹਰ ਪ੍ਰੋਵਿੰਸ ਦੇ ਵਿੱਚ ਹੀ ਜਿਹੜਾ ਇਹ Ontario 'ਚ 19% ਵਧਿਆ, BC ਦੇ ਵਿੱਚ 8% ਵਧਿਆ, ਸਸਕਾਚੁਅਨ ਦੇ ਵਿੱਚ 17% ਵਧਿਆ। ਤੇ ਇਹ ਇੱਕ ਕਾਫੀ ਜਿਹੜੀ ਚਿੰਤਾ ਵਾਲੀ ਗੱਲ ਆ, ਯੂਥ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਦਾ ਜਿਹੜਾ ਵਧਣਾ। ਅਗਲੀ ਗੱਲਬਾਤ, ਇੱਕ ਬਹੁਤ ਵੱਡਾ ਦੁਖਾਂਤ ਜਿਹੜਾ 26 ਅਪ੍ਰੈਲ 2000 ਜਿਹੜਾ ਵਾਪਰਿਆ ਸੀਗਾ। ਇੱਕ ਵਹੀਕਲ ਪੂਰੇ ਦਾ ਪੂਰਾ ਉਹ ਕਰਾਊਡ ਦੇ ਉੱਤੇ ਫਿਲਪੀਨੋ ਸਟਰੀਟ ਫੈਸਟੀਵਲ ਦੇ ਉੱਤੇ, ਆਪਾਂ ਸਾਰਾ ਜਾਣਦੇ ਹਾਂ Vancouver ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਗਿਆ ਸੀ, 11 ਲੋਕਾਂ ਦੀ ਇਹਦੇ ਵਿੱਚ ਮੌਤ ਹੋ ਗਈ ਸੀ। ਐਡਮ ਕੈ ਜੀ ਲੋ ਜਿਹੜਾ ਕਥਿਤ ਦੋਸ਼ੀ ਆ, 30 ਸਾਲਾਂ ਦਾ ਵਿਅਕਤੀ ਐਡਮ ਕੈ ਜੀ ਲੋ, ਉਸ ਵੇਲੇ ਵੀ ਬਹੁਤ ਇਹਦਾ ਨਾਂ ਚਰਚਾ ਦੇ ਵਿੱਚ ਆਇਆ ਸੀ। ਜਦੋਂ ਦਾ ਇਹ ਹਮਲਾ ਹੋਇਆ ਉਸ ਵੇਲੇ ਦਾ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਆ। ਹੁਣ ਮਾਮਲਾ ਇਹ ਵੀ ਇਹਦੇ ਤੇ ਚਾਰਜ ਕਿੰਨੇ ਲੱਗਣੇ, ਕਿਉਂਕਿ ਦੁਖਾਂਤ ਬਹੁਤ ਵੱਡਾ ਸੀ, 11 ਲੋਕ ਮਾਰ ਦਿੱਤੇ, ਮਤਲਬ ਦੂਜੇ ਦਿਨ ਉੱਥੇ ਦੇਖਿਆ ਨਹੀਂ ਸੀ ਜਾਂਦਾ ਜੋ ਕੁਛ ਉਸ ਥਾਂ ਦੇ ਉੱਤੇ ਵਾਪਰਿਆ ਸੀ। ਕਈ ਮਹੀਨਿਆਂ ਤੱਕ ਇਹਨੂੰ ਸਿਰਫ 8 ਚਾਰਜਸ ਲਾਏ ਗਏ ਸੀ ਸੈਕੰਡ ਡਿਗਰੀ ਮਰਡਰ ਦੇ, ਭਾਵੇਂ ਕਿ 11 ਲੋਕਾਂ ਦੀ ਉੱਥੇ ਮੌਤ ਹੋਈ ਸੀ। ਹੁਣ ਜਿਹੜੀ ਅੱਜ ਅਪਡੇਟ ਦਿੱਤੀ ਆ ਉਹ ਇਹ ਆ ਕਿ ਇਹਨੂੰ 11 ਚਾਰਜਸ ਦਾ ਸਾਹਮਣਾ ਕਰਨਾ ਪੈ ਗਿਆ।
ਕੱਲ ਮੰਗਲਵਾਰ ਤੱਕ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਉਹਨਾਂ ਦੇ ਅਨੁਸਾਰ ਲੋ ਨੂੰ ਹੁਣ 11 counts of second degree murder, ਜਿਹੜਾ ਹਰ ਇੱਕ ਵਿਕਟਮ ਦੇ ਲਈ, ਮਤਲਬ ਹਰ ਇੱਕ ਬੰਦੇ ਦੇ ਲਈ ਜਿਹੜਾ ਮਾਰਿਆ ਗਿਆ, ਉਹਦੇ ਲਈ ਇੱਕ ਚਾਰਜ ਇਹਦੇ ਉੱਤੇ ਲਾਇਆ ਗਿਆ ਹੈ। ਹੁਣ ਪੁਲਿਸ ਇਹ ਕਹਿੰਦੀ ਆ ਕਿ ਨਵੇਂ ਜਿਹੜੇ ਸਬੂਤ ਸਾਹਮਣੇ ਆਏ ਆ, ਕਰਾਊਨ ਜੋ ਪ੍ਰੋਸੀਕਿਊਟਰ ਆ, ਉਹਨਾਂ ਨੇ ਅਪਰੂਵ ਕੀਤੇ ਆ ਐਕਸਟਰਾ ਚਾਰਜੇਸ ਤੇ ਇਹਨਾਂ ਨੂੰ ਰਿਵਿਊ ਕਰਨ ਤੋਂ ਬਾਅਦ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੁਲਿਸ ਕੋਈ ਕ੍ਰਿਮੀਨਲ ਚਾਰਜੇਸ ਆਪਣੇ ਆਪ ਨਹੀਂ ਲਾ ਸਕਦੀ, ਸਿਰਫ ਕਰਾਊਨ ਕਾਉਂਸਲ ਇੱਕ ਪ੍ਰੋਸੀਕਿਊਟਰ ਆ, ਉਹੀ ਕਰ ਸਕਦੇ ਆ। ਉਹਨਾਂ ਨੇ ਪਹਿਲਾਂ ਇਸ ਕੇਸ ਨੂੰ ਰਿਵਿਊ ਕੀਤਾ ਹੈ। BC prosecution services ਨੇ ਕਿਹਾ ਕਿ ਉਹਨਾਂ ਨੇ ਅਸੈਸਮੈਂਟ ਕੀਤੀ ਹੈ ਇਹ ਫੈਸਲਾ ਕਰਨ ਤੋਂ ਪਹਿਲਾਂ ਕਿ ਕੀ ਐਨਫ ਐਵੀਡੈਂਸ ਹੈਗੇ ਆ ਇਹਨਾਂ ਚਾਰਜੇਸ ਦੇ ਲਈ। ਕਮਿਊਨਿਟੀ, ਮਤਲਬ ਦੁੱਖ ਤਾਂ ਹੈ ਹੀ, ਪਰ ਥੋੜਾ ਜਿਹਾ ਉਹਨੂੰ ਰਾਹਤ ਮਹਿਸੂਸ ਹੋ ਰਹੀ ਹੈ। ਜਿਹੜੇ ਫਿਲੀਪੀਨੋ ਕਮਿਊਨਿਟੀ ਆ, ਉਹਦੇ ਲੀਡਰ ਜਿਹੜੇ ਨੇ, ਉਹ ਇਸ ਵੇਲੇ ਕਹਿ ਰਹੇ ਆ ਕਿ ਜਿਹੜਾ ਥੋੜਾ ਜਿਹਾ ਇਹਦੇ ਨਾਲ ਹੋ ਰਿਹਾ, ਕਿਉਂਕਿ ਮੈਂਟਲ ਹੈਲਥ ਦਾ ਸਵਾਲ ਪੈਦਾ ਹੋ ਰਿਹਾ ਸੀ। ਹੀਅਰਿੰਗ ਜਿਹੜੀ ਆ, ਉਹ ਇਹ ਡਿਸਾਈਡ ਕਰੂਗੀ ਕਿ ਲੋ ਜਿਹੜਾ ਮੈਂਟਲੀ ਫਿੱਟ ਹੈਗਾ ਉਹਦੇ ਟ੍ਰਾਇਲ ਦੇ ਲਈ। ਦੋਵੇਂ ਜਿਹੜੇ ਡਿਫੈਂਸ ਤੇ ਪ੍ਰੋਸੀਕਿਊਟਰ ਆ, ਉਹ ਇਹਦੇ ਉੱਤੇ ਜਿਹੜੇ ਐਗਰੀ ਹੋਏ ਆ ਕਿ ਇਹ ਜ਼ਰੂਰੀ ਆ। ਸੋ ਜਿਹੜੀ ਆਹ ਅੱਜ ਤੋਂ, ਯਾਨੀ ਕਿ ਬੁੱਧਵਾਰ ਨੂੰ ਉਹਨਾਂ ਦੀ ਫਿਟਨੈਸ ਹੀਅਰਿੰਗ ਸ਼ੁਰੂ ਹੋਈ ਆ। ਕੋਰਟ ਨੇ 2 ਦਿਨ ਸਪੈਂਡ ਕਰਨੇ ਆ ਇਹ ਫੈਸਲਾ ਕਰਨ ਦੇ ਉੱਤੇ ਕਿ ਲੀਗਲੀ ਉਹਨੂੰ ਟ੍ਰਾਇਲ ਦੇ ਉੱਤੇ ਕੀਤਾ ਜਾ ਸਕਦਾ, ਖਾਸ ਤੌਰ ਦੇ ਉੱਤੇ ਜਿਹੜੀ ਉਹਦੀ ਮੈਂਟਲ ਹੈਲਥ ਇਵੈਲੂਏਸ਼ਨ ਆ ਇਸ ਮਾਮਲੇ ਦੇ ਵਿੱਚ। ਇਹ ਤੁਹਾਨੂੰ ਯਾਦ ਹੋਊਗਾ ਕਿ ਜਿਹੜਾ ਬਹੁਤ ਜ਼ਿਆਦਾ ਵੱਡਾ ਕੈਨੇਡਾ ਦੇ ਇਤਿਹਾਸ ਦੇ ਵਿੱਚ ਇੱਕ ਦੁਖਾਂਤ ਸੀਗਾ, ਅਪ੍ਰੈਲ 26 ਨੂੰ 11 ਲੋਕਾਂ ਦੀ ਮੌਤ, 32 ਲੋਕ ਜ਼ਖਮੀ। ਕੈਨੇਡਾ ਦਾ ਹੁਣ ਤੱਕ ਦਾ ਇਸ ਕਿਸਮ ਦਾ ਸਭ ਤੋਂ ਵੱਡਾ ਦੁਖਾਂਤ। ਜਿਹੜੇ ਜਿਹੜੇ ਮਾਰੇ ਗਏ ਲੋਕ ਸੀਗੇ, ਉਹਦੇ ਚ 5 ਸਾਲ ਦਾ ਬੱਚਾ ਵੀ ਸੀ, 65 ਸਾਲ ਦੇ ਬਜ਼ੁਰਗ ਵੀ ਸੀਗੇ। ਮਤਲਬ ਕਿੰਨੇ ਸੀਗੇ? 9 ਜਿਹੜੀਆਂ ਔਰਤਾਂ ਸੀਗੀਆਂ, 2 ਆਹ ਮੇਲ ਸੀਗੇ ਉਹਦੇ ਵਿੱਚ। ਜਿਹੜਾ Vancouver ਜਨਰਲ ਹਸਪੀਟਲ ਆ, ਉਹਨਾਂ ਨੇ ਕੋਡ ਔਰੇਂਜ ਡਿਕਲੇਅਰ ਕਰ ਦਿੱਤਾ ਸੀ ਉਸ ਵੇਲੇ, ਮਤਲਬ highest emergency level orange code ਤੋਂ ਅੱਗੇ ਕੁਝ ਨਹੀਂ ਹੁੰਦਾ। ਕੈਜੁਅਲਿਟੀ ਜਿਸ ਕਿਸਮ ਦੀ ਉਹਨਾਂ ਕੋਲ ਪਹੁੰਚ ਰਹੀਆਂ ਸੀ ਔਰ ਇੱਕ ਕਿਸਮ ਦੀ ਹਾਹਾਕਾਰ ਉਸ ਵੇਲੇ ਮਚੀ ਸੀ। ਕਮਿਊਨਿਟੀ ਨੇ 26 ਮਿਲੀਅਨ ਡਾਲਰ ਜਿਹੜਾ ਗੋ ਫੰਡ ਮੀ ਪੇਜ ਉੱਤੇ ਰੇਜ਼ ਕਰ ਦਿੱਤਾ ਸੀ ਤੇ ਉਹ ਸਾਰਾ ਇਸ ਕੰਮ ਦੇ ਲਈ। ਜਿਹੜਾ ਫੈਸਟੀਵਲ ਆ, ਜਿਹੜਾ ਲਾਪੂ ਲਾਪੂ ਡੇ ਆ, ਉਹ ਲਗਭਗ 1 ਲੱਖ ਲੋਕ ਉੱਥੇ ਸੀਗੇ Vancouver ਦੇ ਵਿੱਚ, ਜਿਹੜੀ ਲਾਰਜੈਸਟ ਕਲਚਰਲ ਦੀ ਗੈਦਰਿੰਗ। ਹਾਲਾਂਕਿ ਇਹਦਾ ਕਿਸੇ ਕੋ ਅੱਤਵਾਦ ਜਾਂ ਉੱਦਾਂ ਦੀ ਚੀਜ਼ ਦੇ ਨਾਲ ਸੰਬੰਧ ਨਹੀਂ ਦੱਸਿਆ ਜਾ ਰਿਹਾ। ਅਗਲੀ ਗੱਲਬਾਤ, ਜਿਹੜੀ ਸਟਾਫ ਸ਼ਾਰਟੇਜ ਦਾ ਇੱਕ ਮਾਮਲਾ UHNBC ਜਿਹੜੀ ਪ੍ਰਿੰਸ ਜਾਰਜ ਦੇ ਵਿੱਚ ਸਾਹਮਣੇ ਆਇਆ ਆ। ਸ਼ਾਰਟੇਜ ਆ ਡਾਕਟਰ ਦੀ ਤੇ ਨਰਸਸ ਦੀ, ਸਪੈਸ਼ਲੀ ਇਹਨਾਂ ਦੇ ਜਿਹੜਾ ਮੈਟਰਨਿਟੀ ਆਬਸਟੈਟ੍ਰਿਕਸ ਡਿਪਾਰਟਮੈਂਟ ਆ ਉੱਥੇ। ਉਸ ਮਾਮਲੇ ਦੇ ਵਿੱਚ ਇੱਕ ਲੋਕਾਂ ਨੂੰ ਤੰਗੀ ਹੋ ਰਹੀ ਹੈ, ਪਰੇਸ਼ਾਨੀ ਹੋ ਰਹੀ ਹੈ। ਨਾ ਕੋਈ ਖਬਰ ਨਵੀਂ ਨਹੀਂ ਆ ਇਹ, ਨਾ ਕੋਈ ਪਹਿਲੀ ਹੈ ਪ੍ਰਿੰਸ ਜਾਰਜ ਦੀ। ਲਗਭਗ BC ਦੇ ਕਿੰਨੀਆਂ ਥਾਵਾਂ ਦੀ ਇਹ ਕਹਾਣੀ ਆ ਤੇ ਇੰਟੀਰੀਅਰ ਦੇ ਵਿੱਚ ਜ਼ਿਆਦਾ ਬੁਰਾ ਹਾਲ ਆ ਤੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਹਾਲਤ ਬਹੁਤੀ ਚੰਗੀ ਨਹੀਂ ਆ। ਦੱਸਿਆ ਜਾ ਰਿਹਾ ਕਿ ਕਿਉਂਕਿ ਸਟਾਫ ਸ਼ਾਰਟੇਜ ਆ, ਗੈਪ ਹੋਣਗੇ ਮੈਟਰਨਿਟੀ ਸਰਵਿਸਿਜ਼ ਦੇ ਵਿੱਚ ਅਗਸਤ ਦੇ ਵਿੱਚ, ਜਿਹੜਾ ਫਾਲ ਤੱਕ ਇਹ ਐਸੇ ਤਰ੍ਹਾਂ ਕਹਿੰਦੇ ਉਹ ਜਾਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਐਮਰਜੈਂਸੀ ਓਪਨ ਰਹੂਗੀ ਇਹਨਾਂ ਦੀ, ਮੈਟਰਨਿਟੀ ਵਾਰਡ ਓਪਨ ਰਹੂਗਾ ਕੋਈ ਪੇਸ਼ੈਂਟ ਦੀ ਹੈਲਪ ਕਰਨ ਦੇ ਲਈ, ਅਸੈਸ ਕਰਨ ਦੇ ਲਈ, ਪਰ ਕੁਛ ਨੂੰ ਜਿਹੜਾ ਦੂਜੇ ਹਸਪਤਾਲਾਂ ਦੇ ਵਿੱਚ ਭੇਜਣਾ ਪੈ ਸਕਦਾ। ਹੁਣ ਚੱਕਰ ਇਹ ਹੈ ਇਸ ਮਾਮਲੇ ਦੇ ਵਿੱਚ, ਵੈਸੇ ਤਾਂ ਕਿਸੇ ਵੀ ਸਿਹਤ ਦੀ ਸਮੱਸਿਆ ਦੇ ਲਈ ਐਮਰਜੈਂਸੀ ਹੋਣੀ ਚਾਹੀਦੀ ਹੈ, ਹਸਪਤਾਲ ਦੇ ਵਿੱਚ ਡਾਕਟਰ ਨਰਸ ਹੋਣੇ ਚਾਹੀਦੇ ਜਿਹੜੇ ਇਲਾਜ ਕਰ ਸਕਣ, ਪਰ ਜਿਹੜਾ ਇਹ ਮੈਟਰਨਿਟੀ ਵਾਲਾ ਮਾਮਲਾ ਵੀ ਕਿਸੇ ਔਰਤ ਦੇ ਬੱਚਾ ਹੋਣ ਵਾਲਾ ਤੇ ਉਹ ਹਸਪਤਾਲ ਦੇ ਵਿੱਚ ਜਾ ਰਹੀ ਹੈ ਤੇ ਮੂਹਰੇ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ ਮਤਲਬ ਡਾਕਟਰ ਹੈ ਨਹੀਂ ਗੇ ਉੱਥੇ, ਤੇ ਉਹ ਉਹਦੀ ਡਿਲੀਵਰੀ ਕਿੱਦਾਂ ਕਰਨਗੇ? ਉਹ ਤੇ ਸਲਾਹ ਦੇ ਸਕਦੇ ਭਾਈ ਤੁਸੀਂ ਘਰ ਚਲੇ ਜਾਓ, ਇੱਦਾਂ ਕਰ ਲਓ, ਇੱਦਾਂ ਕਰ ਲਓ, ਆਹ ਦਵਾਈ ਲੈ ਲਓ। ਪਰ ਹੁਣ ਜਦੋਂ ਉਹ ਡਿਲੀਵਰੀ ਆ ਤੇ ਉਹਦਾ ਟਾਈਮ ਨਹੀਂ ਆ ਕਿ ਕਦੋਂ ਉਹਨਾਂ ਨੇ ਜਾਣਾ, ਵੀ ਸੈਟਰਡੇ ਹੋਣਾ ਜਾਂ ਵੀਕਐਂਡ ਆ ਜਾਂ ਕੀ ਆ। ਉਸ ਵੇਲੇ ਫਿਰ ਇੱਕੋ ਹੀ ਆਪਸ਼ਨ ਉਹਨਾਂ ਦੇ ਕੋਲ ਬਚਦੀ ਆ ਵੀ ਉਹਨਾਂ ਨੂੰ ਪ੍ਰਿੰਸ ਜਾਰਜ ਦੇ ਵਿੱਚ ਉਹਨਾਂ ਦੀ ਜਿਹੜੀ ਬੇਬੀ ਡਿਲੀਵਰ ਨਹੀਂ ਹੋ ਸਕਦੇ, ਉਹਨਾਂ ਨੂੰ ਇਹਨਾਂ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਭੇਜਣਾ ਪਊਗਾ ਤੇ ਕੁਦਰਤੀ ਤੌਰ ਦੇ ਉੱਤੇ ਉਹ ਹਸਪਤਾਲ ਦੂਰ ਹੁੰਦੇ ਆ। ਜਿਹੜੇ ਸਰੀ ਵਰਗੇ ਸ਼ਹਿਰ ਆ, ਇਹਨਾਂ ਦੇ ਵਿੱਚ ਕਿੰਨੇ ਇੰਸੀਡੈਂਟ ਹੋ ਚੁੱਕੇ ਆ ਕਿ ਜਿਹੜੀ ਔਰਤ ਆ ਉਹਦੇ ਬੱਚਾ ਹੋਣ ਵਾਲਾ, ਉਹ ਜਾਂਦੀ ਆ ਉੱਥੇ ਹਸਪੀਟਲ ਦੇ ਵਿੱਚ, ਉਹਨੂੰ ਕਹਿੰਦੇ ਨਹੀਂ ਜੀ ਤੁਸੀਂ ਘਰ ਜਾਓ, ਹਜੇ ਤੁਹਾਡੇ ਨਹੀਂ ਹੋਣ ਵਾਲਾ ਬੱਚਾ, ਸਾਨੂੰ ਪਤਾ ਆ। ਤੇ ਫਿਰ ਜਦੋਂ ਹਸਪਤਾਲ ਵਾਰ-ਵਾਰ ਆਉਣ ਦੇ ਬਾਵਜੂਦ ਤੇ ਕਈ ਵਾਰੀ ਉਹਨਾਂ ਦੀਆਂ ਪੌੜੀਆਂ ਦੇ ਵਿੱਚ ਹੀ ਔਰਤਾਂ ਨੇ ਤੇ ਜਾਂ ਉਹ ਵਾਰਡ ਦੇ ਬਾਹਰ ਜਾ ਕੇ ਉੱਥੇ ਬੱਚੇ ਪੈਦਾ ਕਰ ਦਿੱਤੇ ਕਿਸੇ ਵੀ ਡਾਕਟਰ ਜਾਂ ਨਰਸ ਇਹ ਤੋਂ ਪਹਿਲਾਂ ਕਿ ਪਹੁੰਚਦੇ, ਕਿਉਂਕਿ ਇਹ ਇੱਕ ਬਹੁਤ ਵੱਡਾ ਦੁਖਾਂਤ ਆ ਸਾਡੇ ਕੋਲ ਜਿਹੜਾ ਵਾਪਰ ਰਿਹਾ ਕਿ ਹਸਪਤਾਲਾਂ ਦੇ ਵਿੱਚ ਜਗ੍ਹਾ ਹੈ ਨਹੀਂ ਔਰ ਇਹ ਸਮੱਸਿਆ ਹੱਲ ਨਹੀਂ ਹੋ ਰਹੀ। ਹੁਣ ਹਾਲਾਂਕਿ ਕੋਸ਼ਿਸ਼ ਕੀਤੀ ਜਾ ਰਹੀ ਹੈ BC ਦੇ ਵਿੱਚ, ਇਹਨਾਂ ਨੇ ਪਿੱਛੇ ਜਿਹੇ ਜਿਸ ਕਿਸਮ ਦਾ ਕੀਤਾ, ਅਮਰੀਕਾ ਤੋਂ ਆ ਰਹੇ ਆ ਉਹ ਜਿਹੜੇ ਡਾਕਟਰ, ਉਹਨਾਂ ਨੂੰ ਸੱਦਿਆ ਜਾ ਰਿਹਾ, ਉਹ ਅਪਲਾਈ ਕਰ ਰਹੇ ਆ ਇੱਥੇ, ਜਾਂ ਇੱਥੇ ਵਾਲੇ ਜਿਹੜੇ ਉੱਥੇ ਚਲੇ ਗਏ ਸੀ ਉਹਨਾਂ ਨੂੰ ਵਾਪਸ ਸੱਦਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਪਰ ਇਹ ਗੱਲਬਾਤ ਹਜੇ ਕਿਸੇ ਉਸ ਤਰ੍ਹਾਂ ਦੀ ਬਣ ਨਹੀਂ ਰਹੀ। ਜਿਹੜੀ ਹੈਲਥ ਅਥਾਰਟੀਜ਼ ਆ ਉਹ ਇਹ ਕਹਿੰਦੀਆਂ ਕਿ ਉਹ ਦੋਵੇਂ ਤਰ੍ਹਾਂ ਦੇ ਉਹ ਸੋਲੂਸ਼ਨਸ ਦੇਖ ਰਹੇ ਆ, ਚਾਹੇ ਸ਼ਾਰਟ ਟਰਮ ਹੋਵੇ ਚਾਹੇ ਲੌਂਗ ਟਰਮ ਹੋਵੇ। ਜਿਹੜੀ ਹਾਈ ਰਿਸਕ ਪ੍ਰੈਗਨੈਂਸੀ ਆ ਉਹਨਾਂ ਤੇ ਅਸਰ ਪਊਗਾ। ਜਿਹੜਾ UHNBC ਹੈ, ਇੱਕ ਮੇਜਰ ਹਸਪੀਟਲ ਆ, ਜਿਹੜੇ ਬਹੁਤ ਕੰਪਲਿਕੇਟਡ ਜਾਂ ਹਾਈ ਰਿਸਕ ਪ੍ਰੈਗਨੈਂਸੀ ਆ, ਉੱਥੇ ਸਿਚੁਏਸ਼ਨ ਸੀਰੀਅਸ ਆ। ਮਤਲਬ ਇੱਕ ਤਾਂ ਨਾਰਮਲ ਡਿਲੀਵਰੀ ਹੋਣੀ ਆ, ਉਹਦੇ 'ਚ ਤੇ ਚਲੋ ਠੀਕ ਆ ਵੀ ਉਹਦੇ 'ਚ ਵੀ ਹਾਲਾਂਕਿ ਡਾਕਟਰ ਸਾਰਿਆਂ ਦੀ ਲੋੜ ਹੁੰਦੀ ਹੈ, ਪਰ ਕਈ ਹਾਈ ਰਿਸਕ ਹੁੰਦੀ ਆ। ਹਾਈ ਰਿਸਕ ਮਤਲਬ ਉੱਥੇ ਕੋਈ ਨਾ ਕੋਈ ਮਾੜੀ ਮੋਟੀ ਵੀ ਉਨੀ ਇੱਕੀ ਨਹੀਂ ਹੋ ਸਕਦੀ। ਉਹ ਜਿਹੜੀਆਂ ਹਾਈ ਰਿਸਕ ਪ੍ਰੈਗਨੈਂਸੀ ਆ ਉਹਨਾਂ ਦੇ ਹੈਗੀਆਂ। ਹੁਣ ਜੇ ਕੋਈ ਮਤਲਬ ਇੱਕ ਲੌਂਗ ਡਿਸਟੈਂਸ ਦੇ ਉੱਤੇ ਜਾਂਦੀ ਹੈ, ਮੰਨ ਲਓ ਸੇਂਟ ਜੌਨਸ ਹਸਪੀਟਲ ਦੇ ਵਿੱਚ ਜਾਂਦੀ ਆ, ਤਾਂ ਉੱਥੇ ਜਾ ਕੇ ਉਹ ਬਰਥ ਉਹਨੂੰ ਦੇ ਸਕੂਗੀ। ਔਰ ਦੂਜੀ ਕਾਸਟ ਵੀ ਤਾਂ ਐਡ ਹੁੰਦੀ ਹੈ। ਜਿਹੜੀ ਕੰਜ਼ਰਵੇਟਿਵ MLA ਆ ਬ੍ਰੈਨਨ ਡੇ, ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਲਗਭਗ $3000 ਜੇਬ ਦੇ ਵਿੱਚੋਂ ਲੱਗੂਗਾ। ਜੇ ਉੱਥੇ ਪ੍ਰਿੰਸ ਜਾਰਜ ਦਾ ਬੰਦਾ ਪ੍ਰਿੰਸ ਜਾਰਜ ਦੇ ਵਿੱਚ ਜਾ ਕੇ ਉਹ ਹੋ ਜਾਂਦਾ, ਉਹ ਤੇ ਠੀਕ ਆ। ਹੁਣ ਜੇ ਕੋਈ ਜਾ ਕੇ ਕਿਸੇ ਦੂਜੇ ਸ਼ਹਿਰ ਦੇ ਵਿੱਚ ਡਿਲੀਵਰੀ ਹੁੰਦੀ ਹੈ ਤੇ ਉੱਥੇ ਹੋਟਲ 'ਚ ਵੀ ਰਹਿਣਾ ਪਊਗਾ ਬਾਹਰ, ਉੱਥੇ ਕਾਰ 'ਚ ਜਾਣਾ ਪਊਗਾ, ਉੱਥੇ ਉਹ ਖਰਚਾ ਵੀ ਪਊਗਾ, 2-3 ਦਿਨ ਘੱਟੋ ਘੱਟ ਲੱਗਣਗੇ, ਔਰ $3-3 ਹਜ਼ਾਰ ਘੱਟੋ ਘੱਟ ਲੋਕਾਂ ਦੀ ਜੇਬ ਦੇ ਉੱਤੇ ਪੈ ਜਾਊਗਾ। ਤੇ ਜਿਹੜੀ ਤੰਗੀ ਆ ਔਰ ਉਹਦੇ ਤੋਂ ਵੱਡਾ ਜਿਹੜਾ ਰਿਸਕ ਆ, ਪਰ ਇਹ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਪ੍ਰਿੰਸ ਜਾਰਜ ਦਾ ਮਾਮਲਾ ਨਹੀਂ ਹੈ, ਕੈਨੇਡਾ ਦੇ ਵਿੱਚ 28,000 RN ਘੱਟ ਆ, 28,000 ਰਜਿਸਟਰਡ ਨਰਸ ਚਾਹੀਦੀਆਂ ਹੈ ਨਹੀਂ। ਨਰਸਿੰਗ ਵਰਕਲੋਡ ਵੀ 220% ਚੱਲ ਰਿਹਾ ਇਸ ਵੇਲੇ ਔਰ ਮਤਲਬ ਐਮਰਜੈਂਸੀ ਬਰਨ ਆਊਟ ਆ। ਨਰਸਾਂ, ਡਾਕਟਰ ਉਹ ਕਹਿੰਦੇ ਸਾਡੀ ਬੱਸ ਆ। ਕਿੰਨੀ ਵਾਰੀ ਤੇ ਉਹ ਆ ਕੇ ਪਬਲਿਕਲੀ ਕਹਿ ਚੁੱਕੇ ਆ, ਲੋਕਾਂ ਨੂੰ ਇਕੱਠੇ ਕਰਦੇ, ਲੋਕਾਂ ਨੂੰ ਕਹਿੰਦੇ ਤੁਸੀਂ ਸਰਕਾਰਾਂ ਨੂੰ ਕਹੋ, ਸਾਡੇ ਕੋਲੋਂ ਕੁਝ ਨਹੀਂ ਹੋ ਸਕਦਾ। ਕਿੰਨੀ ਜਿਹੜੀ ਫੋਰਨ ਨਰਸਸ ਆ, ਉਹਨਾਂ ਦੇ ਕ੍ਰੈਡੈਂਸ਼ੀਅਲ ਹੀ ਨਹੀਂ ਹੋ ਰਹੇ। ਇੱਕ ਨਰਸ ਜਿਹੜੀ ਉੱਥੇ ਹੈਗੀ ਆ ਕਿਸੇ ਹੋਰ ਦੇਸ਼ ਦੇ ਵਿੱਚ, ਉਹਦੇ ਕਿੰਨੇ ਕੁ ਜਿਹੜੇ ਚਾਹੀਦੇ ਆ, ਮਤਲਬ ਇਹਨਾਂ ਨੇ ਹੁਣ ਤੇਜ਼ ਕੀਤਾ ਜਿਹੜੇ ਅਮਰੀਕਾ ਵਾਲੀਆਂ ਨਰਸਸ ਆ ਉਹਨਾਂ ਦੀ ਰਜਿਸਟ੍ਰੇਸ਼ਨ ਨੂੰ ਇੱਥੇ, ਪਰ ਉਹ ਹੀ ਨਹੀਂ ਹੋ ਰਿਹਾ ਵੀ ਉਹਦਾ ਪ੍ਰੋਸੈਸ ਹੀ ਇੰਨਾ ਲੰਬਾ ਚੱਲ ਰਿਹਾ। ਜਿਹੜੇ ਸਪੈਸ਼ਲਿਸਟ ਵੇਟ ਟਾਈਮ ਬਹੁਤ ਲੰਬਾ ਆ, ਪ੍ਰਾਇਮਰੀ ਕੇਅਰ ਦੇ ਬਾਹਰ ਲਾਈਨ ਅਪ ਲੱਗੇ ਆ। ਐਵਰੇਜ 282 ਪੇਸ਼ੈਂਟ ਜਿਹੜੇ ਅਰਜੈਂਟ ਵੇਟ ਆ 4 ਵੀਕ ਦੀ ਤੇ ਸੈਮੀ ਅਰਜੈਂਟ 10 ਵੀਕ ਦੀ। ਇੱਥੇ ਤੱਕ ਜਿਹੜੇ ਹਾਲਾਤ ਆ ਉਹ ਚੱਲ ਰਹੇ ਆ ਤੇ ਕਾਫੀ ਵੱਡਾ ਅਸਰ ਸਾਰੇ ਦੇ ਉੱਤੇ ਪੈ ਰਿਹਾ। ਜਿਹੜੀ ਰੇਡੀਏਸ਼ਨ ਥੈਰੇਪੀ ਆ, ਉੱਥੇ ਵੇਟ ਟਾਈਮ ਬਹੁਤ ਜ਼ਿਆਦਾ, ਬੈਂਚਮਾਰਕ 91% ਜਿਹੜਾ ਸੀਗਾ ਉਹ 72% ਤੇ ਆ ਗਿਆ 23 ਦੇ ਵਿੱਚ। ਸੋ ਮਸਲਾ ਸਾਰਿਆਂ ਥਾਵਾਂ ਦਾ, ਪਰ ਪ੍ਰਿੰਸ ਜਾਰਜ ਦੇ ਵਿੱਚ ਇਸ ਵੇਲੇ ਇਹ ਸਮੱਸਿਆ ਖਾਸ ਤੌਰ ਦੇ ਉੱਤੇ ਪੈਦਾ ਹੋ ਰਹੀ ਹੈ। ਅਗਲੀ ਗੱਲਬਾਤ ਮੀਜ਼ਲਸ ਬਾਰੇ ਆ। ਮੀਜ਼ਲਸ ਦੇ ਕੇਸ ਕੈਨੇਡਾ 'ਚ ਵੱਧ ਰਹੇ ਆ, ਸ਼ਾਰਪ ਇਨਕਰੀਜ਼ ਹੋ ਰਹੀ ਹੈ ਮੀਜ਼ਲਸ ਕੇਸਿਸ ਦੇ ਵਿੱਚ, ਸਪੈਸ਼ਲੀ Alberta ਦੇ ਵਿੱਚ ਤੇ Ontario ਦੇ ਵਿੱਚ। 3400 ਕਨਫਰਮਡ ਕੇਸਿਸ ਇਸ ਵੇਲੇ 2025 ਦੇ ਵਿੱਚ ਦੱਸੇ ਜਾ ਰਹੇ ਆ। ਮੀਜ਼ਲਸ ਬਹੁਤ ਕੰਟੇਜੀਅਸ ਆ, ਛੂਤ ਦੀ ਬਿਮਾਰੀ ਆ, ਫੈਲਦੀ ਬਹੁਤ ਛੇਤੀ ਆ। ਚਾਹੇ ਉਹ ਮਤਲਬ ਇਹ ਕਹਿ ਲਓ ਕਿ one of the most contagious virus ਕਿਹਾ ਜਾ ਰਿਹਾ, ਜਿਹੜਾ ਸਭ ਤੋਂ ਤੇਜ਼ੀ ਨਾਲ ਫੈਲਣ ਵਾਲੇ ਵਾਇਰਸਾਂ ਵਿੱਚੋਂ ਇੱਕ। ਜੇ ਇੱਥੇ ਬੰਦੇ ਨੇ ਸਾਹ ਲੈ ਲਿਆ ਤੇ ਉਸੇ ਹਵਾ ਦੇ ਵਿੱਚ ਆ ਕੇ ਦੂਜੇ ਬੰਦੇ ਨੇ ਸਾਹ ਲੈ ਲਿਆ, ਇਨਫੈਕਸ਼ਨ ਹੋ ਸਕਦੀ ਹੈ। ਇੱਥੇ ਤੱਕ ਇਹਨੂੰ ਖਤਰਨਾਕ ਦੱਸਿਆ ਜਾ ਰਿਹਾ। ਮੀਜ਼ਲਸ, ਖਸਰਾ ਕਹਿੰਦੇ ਇਹਨੂੰ ਅਸਲ ਦੇ ਵਿੱਚ। ਖਸਰਾ ਬਹੁਤ ਪੁਰਾਣੀ ਬਿਮਾਰੀ ਹੈ, ਵੈਕਸੀਨ ਦੇ ਨਾਲ ਕਿਸੇ ਵੇਲੇ ਖਤਮ ਹੋ ਗਈ ਸੀ, ਪਰ ਪਤਾ ਨਹੀਂ ਕਿੱਥੋਂ ਇਹ ਦੁਬਾਰਾ ਆ ਗਈ ਹੈ। ਮੀਜ਼ਲ ਦੇ ਵਿੱਚ ਖੰਘ ਹੁੰਦਾ, ਬੁਖਾਰ ਹੁੰਦਾ, ਅੱਖਾਂ ਲਾਲ ਹੋ ਜਾਂਦੀਆਂ, ਦਾਣੇ ਦਾਣੇ ਚਿੱਟੇ ਚਿੱਟੇ ਜਿਹੇ ਨਿਕਲੇ ਆਉਂਦੇ ਆ ਮੂੰਹ ਦੇ ਉੱਤੇ ਤੇ ਬਾਡੀ ਦੇ ਉੱਤੇ ਰੈਸ਼ ਹੋ ਜਾਂਦੇ ਆ ਸਾਰੀਆਂ ਥਾਵਾਂ ਦੇ ਉੱਤੇ। ਇਹ ਕੋਈ ਇਹਦਾ ਇੱਕ ਥਾਂ ਦੇ ਉੱਤੇ ਸਪਰੈਡ ਨਹੀਂ ਹੈਗਾ, ਇਹ ਬਹੁਤ ਪ੍ਰੋਵਿੰਸਸ ਦੇ ਵਿੱਚ ਇਹਦੀ ਇਸ ਵੇਲੇ ਹੋਈ ਹੈ। ਜਿਵੇਂ ਸਸਕਾਚਵਨ ਆ, ਉੱਥੇ ਵਾਇਰਸ ਬਹੁਤ ਜ਼ਿਆਦਾ ਫੈਲ ਰਿਹਾ, ਨਾ ਕਿ ਇੱਕ ਟਾਊਨ ਦੇ ਵਿੱਚ ਜਾਂ ਸਿਟੀ ਦੇ ਵਿੱਚ, ਔਰ ਇਹ ਕੰਟਰੋਲ ਨਹੀਂ ਹੋ ਰਿਹਾ ਇਸ ਵੇਲੇ, ਸਭ ਤੋਂ ਵੱਡੀ ਸਮੱਸਿਆ ਹੈ। ਸਾਡੇ ਨਾਲ ਲੱਗਦੇ ਮੁਲਕ ਅਮਰੀਕਾ ਦੇ ਵਿੱਚ ਇਹਨੇ ਬਹੁਤ ਸਮੱਸਿਆ ਪੈਦਾ ਕੀਤੀ ਹੈ। ਡਾਕਟਰ ਜਿਹੜੇ ਲੋਕਲ ਟਰੈਵਲ ਲਈ ਵੀ ਵੈਕਸੀਨ ਰੈਕਮੈਂਡ ਕਰ ਰਹੇ ਆ, ਕਿਉਂਕਿ ਕੇਸ ਵੱਧ ਰਹੇ ਆ। ਡਾਕਟਰ ਨੇ ਹੁਣ ਸੁਜੈਸਟ ਕੀਤਾ ਆ ਕਿ ਜਿਹੜੇ ਮੀਜ਼ਲਸ ਵੈਕਸੀਨ ਆ, ਭਾਵੇਂ ਵਿਦਨ ਕੈਨੇਡਾ ਟਰੈਵਲ ਕੀਤਾ ਜਾ ਰਿਹਾ ਤੇ ਉਹ ਲਵਾਉਣੀ ਜ਼ਰੂਰੀ ਹੈ। ਅਨਵੈਕਸੀਨੇਟਡ ਰਿਸਕ ਦੇ ਉੱਤੇ ਆ, ਉਹਨਾਂ ਨੂੰ ਜ਼ਿਆਦਾ ਖਤਰਾ ਆ ਜਿਹੜੇ ਅਨਵੈਕਸੀਨੇਟਡ ਆ। ਤੇ ਦੋ ਡੋਜ਼ ਇਹਦੀਆਂ MMR vaccine ਦੀਆਂ, ਮੀਜ਼ਲਸ, ਮਮਸ ਤੇ ਰੂਬੈਲਾ, ਇਹ 97% ਪ੍ਰੋਟੈਕਸ਼ਨ ਤੁਹਾਨੂੰ ਦੇ ਦਿੰਦੇ ਆ। ਤੇ ਕਈ ਏਰੀਆ ਦੇ ਵਿੱਚ ਹੈਗਾ ਦੇਸ਼ ਦੇ ਵਿੱਚ, ਨਿਊ ਬਰੰਸਵਿਕ ਦੇ ਵਿੱਚ ਇਸ ਵੇਲੇ 15 ਕੇਸ ਆ, BC ਚ 120 ਕੇਸ ਆ, ਨੋਵਾ ਸਕੋਸ਼ੀਆ ਚ ਇੱਕ ਕੇਸ ਆ, Prince Edward Island, New ਫਾਊਂਡਲੈਂਡ, Yukon, Nunavut, ਉੱਥੇ ਕੋਈ ਕੇਸ ਨਹੀਂ ਹੈ। ਤੇ ਜਿਹੜੀਆਂ ਨਾਰਥ ਵੈਸਟ ਟੈਰੀਟਰੀਜ਼ ਆ, ਉੱਥੇ ਵੀ ਇੱਕ ਕੇਸ ਦੱਸਿਆ ਜਾ ਰਿਹਾ ਆ। ਸੋ ਬਹੁਤ ਇਹ ਜਿੱਦਣ ਇਹ ਹੁੰਦਾ ਬੰਦੇ ਨੂੰ 4 ਦਿਨ ਦੇ ਵਿੱਚ ਵਿੱਚ ਸਿੰਪਟਮ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਜਿਹੜੇ ਇਹਨੂੰ ਜਿੰਨਾ ਇਹਦੇ ਲਈ ਬਚਾਅ ਕੀਤਾ ਜਾ ਸਕਦਾ ਉਹ ਕੀਤਾ ਜਾਣਾ ਚਾਹੀਦਾ। ਅਗਲੀ ਗੱਲਬਾਤ, ਕੱਲ੍ਹ ਆਪਾਂ ਗੱਲ ਕੀਤੀ ਸੀ ਕਿ ਪ੍ਰੀਮੀਅਰਸ ਦੇ ਨਾਲ ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੀਟਿੰਗ ਕੀਤੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਨੂੰ ਹੁਣ ਇਕੱਠੇ ਹੋਣਾ ਚਾਹੀਦਾ ਜਾਂ ਅਸੀਂ ਬੈਸਟ ਡੀਲ ਜਿਹੜੀ ਵੀ ਉਹਨਾਂ ਦੇ ਨਾਲ ਕਰ ਸਕਾਂਗੇ ਅਮਰੀਕਾ ਦੇ ਨਾਲ ਉਹ ਕਰਾਂਗੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਕੈਨੇਡਾ ਦੇ ਵਿੱਚ ਇੱਕ ਸੂਬੇ ਦੀ ਦੂਜੇ ਸੂਬੇ ਦੇ ਨਾਲ ਵਪਾਰ ਕਰਨ ਦੇ ਵਿੱਚ ਕਈ ਦਿੱਕਤਾਂ ਆ, ਉਹ ਇੰਨਾ ਸੌਖਾ ਨਹੀਂ ਹੈ। ਹੁਣ ਇੱਕ ਸੂਬੇ ਨੂੰ ਸਮਾਨ ਚਾਹੀਦਾ ਜਿਹੜਾ ਦੂਜਾ ਸੂਬਾ ਬਣਾ ਰਿਹਾ ਸਾਡਾ ਕੈਨੇਡਾ ਦਾ, ਤੇ ਉਹ ਉਹਦੇ ਕੋਲੋਂ ਲੈ ਲਵੇ, ਉਹਦੇ ਕੋਲੋਂ ਲੈਣ ਦੇ ਵਿੱਚ ਦਿੱਕਤ ਆ, ਉਹ ਅਮਰੀਕਾ ਤੋਂ ਲੈ ਰਿਹਾ ਜਾਂ ਕਿਸੇ ਹੋਰ ਦੇਸ਼ ਤੋਂ ਲੈ ਰਿਹਾ। ਇੱਦਾਂ ਦੇ ਕਿੰਨੀਆਂ ਚੀਜ਼ਾਂ ਆ ਜਿਹੜੀਆਂ ਇੱਕ ਦੂਜੇ ਸੂਬੇ ਦੇ ਨਾਲ ਕਰ ਸਕਦੇ ਆ। ਹੁਣ ਕਿਉਂਕਿ ਟੈਰਿਫਸ ਆ, ਪ੍ਰੈਸ਼ਰ ਆ, ਬਾਹਰੋਂ ਬਹੁਤ ਜ਼ਿਆਦਾ ਪੈ ਰਿਹਾ, ਪ੍ਰੈਸ਼ਰ ਪੈ ਰਿਹਾ, ਹੁਣ ਇਹਨਾਂ ਨੇ ਸੋਚਣਾ ਸ਼ੁਰੂ ਕੀਤਾ ਕੈਨੇਡਾ ਦੇ ਵੱਖ-ਵੱਖ ਸੂਬੇ ਨੇ ਕਿ ਆਪਾਂ ਆਪਸ ਦੇ ਵਿੱਚ ਹੀ ਕੋਈ ਸੰਧੀਆਂ ਸਾਈਨ ਕਿਉਂ ਨਾ ਕਰ ਲਈਏ। ਮੈਨੀਟੋਬਾ ਨੇ ਇੱਕ ਐਗਰੀਮੈਂਟ ਸਸਕਾਚਵਨ ਦੇ ਨਾਲ ਕੀਤਾ, ਬ੍ਰਿਟਿਸ਼ ਕੋਲੰਬੀਆ ਦੇ ਨਾਲ ਕੀਤਾ, ਨਿਊ ਬ੍ਰੰਜ਼ਵਿਕ ਦੇ ਨਾਲ ਕੀਤਾ, ਪ੍ਰਿੰਸ ਐਡਵਰਡ ਆਈਲੈਂਡ ਦੇ ਨਾਲ ਕੀਤਾ, ਤਾਂ ਕਿ ਟ੍ਰੇਡ ਨੂੰ ਸੌਖਾ ਕੀਤਾ ਜਾ ਸਕੇ ਤੇ ਜਿਹੜੀ ਜੌਬ ਮੂਵਮੈਂਟ ਆ ਉਹ ਪ੍ਰੋਵਿੰਸਸ ਦੇ ਵਿੱਚ ਹੋ ਸਕੇ। ਹੁਣ ਮੋਬਿਲਿਟੀ ਦੇ ਉੱਤੇ ਫੋਕਸ ਆ। ਡੀਲ ਕੀ ਕਰੂਗੀ ਕਿ ਵਰਕਰ ਮੂਵ ਕਰ ਸਕਦੇ ਆ, ਪ੍ਰੋਵਿੰਸ ਦੇ ਵਿੱਚ ਕਰ ਸਕਦੇ ਆ ਈਜ਼ੀਲੀ, ਜਿਹੜੇ ਉਹਨਾਂ ਦੇ ਜਿਹੜੇ ਕ੍ਰੈਡੈਂਸ਼ੀਅਲਸ ਆ ਉਹਨਾਂ ਦੇ ਜਿਹੜੇ ਉਹ ਸਾਰਾ ਕੁਛ ਆ, ਲਾਇਸੈਂਸ ਆ, ਸਰਟੀਫਿਕੇਸ਼ਨ ਆ, ਉਹ ਸੌਖੀ ਹੋ ਜੂ। ਲੋਕਲ ਅਲਕੋਹਲ ਪ੍ਰੋਡਿਊਸਰ ਆ ਜਿਹੜੇ ਪ੍ਰੋਵਿੰਸ ਜਿਹੜੇ ਉਹਦੇ ਨਾਲ ਮੈਨੀਟੋਬਾ ਅਲਕੋਹਲ ਪ੍ਰੋਡਿਊਸਰ ਆ, ਉਹ ਆਪਣਾ ਜਿਹੜਾ ਪ੍ਰੋਡਕਟ ਆ ਸਿੱਧਾ ਕਸਟਮਰ ਨੂੰ ਦੂਜੇ ਸੂਬਿਆਂ ਦੇ ਵਿੱਚ ਵੀ ਵੇਚ ਸਕਦੇ ਆ। ਇੱਦਾਂ ਮਤਲਬ ਸਿੱਧਾ ਹੁਣ ਨਹੀਂ ਆ, ਤੁਸੀਂ Alberta 'ਚ ਬੈਠੇ ਹੋ, ਉੱਥੋਂ ਸ਼ਰਾਬ ਤੁਸੀਂ BC ਨਹੀਂ ਲਿਆ ਸਕਦੇ, ਤੁਹਾਨੂੰ ਬਾਰਡਰ 'ਤੇ ਫੜ ਲੈਣਗੇ। ਉਹਨਾਂ ਦੇ ਨਿਯਮ ਅਲੱਗ-ਅਲੱਗ ਆ। ਹੁਣ ਉਹ ਇਹਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਕੁਛ ਚੀਜ਼ਾਂ ਨੂੰ ਜਿਹੜਾ ਕੈਨੇਡੀਅਨ ਯੂਨਿਟੀ ਵੱਲੋਂ ਚੱਲ ਰਹੇ ਆ। ਪ੍ਰੀਮੀਅਰ ਵੈਬਨਿਊ ਜਿਹੜੇ ਆ ਉਹਨਾਂ ਨੇ ਕਿਹਾ ਕਿ ਇੱਦਾਂ ਲੱਗਦਾ ਕਿ ਜਿਹੜੇ ਪ੍ਰੋਵਿੰਸ ਇਕੱਠੇ ਹੋ ਕੇ ਕੈਨੇਡਾ ਦੀ ਇੱਕ ਇਕੋਨਮੀ ਐਜ਼ ਅ ਟੀਮ ਕੰਮ ਕਰ ਰਹੀ ਆ। ਆਰਕਟਿਕ ਟ੍ਰੇਡ ਦੇ ਲਈ ਸਪੈਸ਼ਲ ਡੀਲ ਆ, ਮੈਨੀਟੋਬਾ ਨੇ ਸਾਈਨ ਕੀਤੀ ਸੈਪਰੇਟ ਐਗਰੀਮੈਂਟ ਸਸਕਾਚਵਨ ਦੇ ਨਾਲ, ਆਰਕਟਿਕ ਗੇਟਵੇ ਗਰੁੱਪ ਦੇ ਨਾਲ, ਤਾਂ ਕਿ ਆਪਣੇ ਜਿਹੜਾ ਇਹ ਪੋਰਟ ਚਰਚਿਲ ਨਦਰਨ ਮੈਨੀਟੋਬਾ ਦੇ ਵਿੱਚ ਉੱਥੇ ਕੀਤਾ ਜਾ ਸਕੇ। Alberta ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ। ਜਿਹੜੇ ਪ੍ਰੀਮੀਅਰ ਨਿਊ ਨੇ ਕਿਹਾ ਹੈ ਕਿ Alberta ਦੇ ਪ੍ਰੀਮੀਅਰ ਡੇਨੀਅਲ ਸਮਿਥ ਦੇ ਨਾਲ ਵੀ ਮਿਲੇ ਆ, ਉਹਨਾਂ ਦੇ ਨਾਲ ਵੀ ਇਹਨਾਂ ਨੇ ਜਿਹੜੇ ਇਹਨਾਂ ਦੇ ਸ਼ੇਅਰਡ ਇਕਨੋਮਿਕ ਗੋਲ ਆ ਉਹਨਾਂ ਬਾਰੇ ਗੱਲਬਾਤ ਕੀਤੀ ਹੈ। ਤੇ ਜਿਹੜਾ ਮੈਨੀਟੋਬਾ ਆ ਉਹ Alberta ਦੇ ਐਨਰਜੀ ਪਾਈਪਲਾਈਨ ਡੀਲ ਨੂੰ ਜੁਆਇਨ ਨਹੀਂ ਕਰੂਗਾ। ਜਿਹੜੀ ਵੱਡੀ ਡੈਡਲਾਈਨ ਆ ਇਸ ਵੇਲੇ, ਕੈਨੇਡਾ ਕੋਸ਼ਿਸ਼ ਕਰ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ 1 ਅਗਸਤ ਜਿਹੜਾ ਆ ਉੱਥੇ ਤੱਕ ਅਮਰੀਕਾ ਦੇ ਨਾਲ ਰੀਨੇਗੋਸ਼ੀਏਟ ਕਰ ਲਈਏ, ਜਿਹੜੀ ਗੱਲਬਾਤ ਹੋ ਜਾਵੇ। ਪ੍ਰੀਮੀਅਰ ਜਿਹੜੇ ਆਪਣੇ ਮਾਰਕ ਕਾਰਨੀ ਆ ਪ੍ਰਾਈਮ ਮਿਨਿਸਟਰ, ਉਹਨਾਂ ਨੇ ਇਹ ਕਿਹਾ ਵੀ ਅਸੀਂ ਫੇਅਰ ਡੀਲ ਉੱਥੇ ਜਾ ਕੇ ਕਰਾਂਗੇ। ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਡੀਲ ਕਰਨਾ ਬਹੁਤ ਟ੍ਰਿਕੀ ਆ। ਜਿਹੜੇ ਮੈਨੀਟੋਬਾ ਦੇ ਪ੍ਰੀਮੀਅਰ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਉਹ ਆਪਣੀਆਂ ਡਿਮਾਂਡਸ ਨੂੰ ਅਕਸਰ ਬਦਲ ਲੈਂਦੇ ਆ, ਮਤਲਬ ਉਹਨਾਂ ਦੇ ਨਾਲ ਡੀਲ ਕਰਨਾ ਇੰਨਾ ਸੌਖਾ ਨਹੀਂ ਆ। ਤੇ ਦੂਜਾ, ਜਿਹੜੇ ਇੰਡੀਜੀਨੀਅਸ ਕੰਸੈਂਟ ਆ, ਉਹਨਾਂ ਦੀ ਸਲਾਹ ਆ ਜਿਹੜੀਆਂ, ਕਿਉਂਕਿ ਮੂਲ ਨਿਵਾਸੀ ਆ ਇੱਥੋਂ ਦੇ, ਉਹ ਬਹੁਤ ਜ਼ਿਆਦਾ ਮਹੱਤਵਪੂਰਨ ਆ। ਮੈਨੀਟੋਬਾ ਇਹ ਕਹਿ ਰਿਹਾ ਕਿ ਜਿਹੜੇ ਮੇਜਰ ਪ੍ਰੋਜੈਕਟਸ ਨੇ, ਜਿੱਦਾਂ ਪਾਈਪਲਾਈਨ ਜਾਂ ਜਿਹੜਾ ਰੇਲ ਰੋਡਸ ਹੈਗੇ ਆ, ਉਹ ਓਨਾ ਚਿਰ ਨਹੀਂ ਸ਼ੁਰੂ ਹੋ ਸਕਦੇ ਜਿੰਨਾ ਚਿਰ ਜਿਹੜੀ ਇੰਡੀਜੀਨੀਅਸ ਕਮਿਊਨਿਟੀ ਆ ਉਹਨਾਂ ਦੇ ਨਾਲ ਸਹਿਮਤੀ ਨਹੀਂ ਹੋ ਜਾਂਦੀ। ਕੁਛ ਹੋਰ ਗੱਲਾਂ ਬਾਤਾਂ ਵੀ ਚੱਲ ਰਹੀਆਂ। ਕੌਂਸਲ ਆਫ the federation ਜਿਹੜੀ ਮੀਟਿੰਗ ਆ ਪ੍ਰੋਵਿੰਸ ਦੇ ਪ੍ਰੀਮੀਅਰ ਦੀ, ਉਹ ਚੱਲ ਰਹੀ ਆ ਤੇ ਉਹਦੇ ਤੋਂ ਬਾਅਦ ਆਪਣੇ ਹੰਟਸਵਿਲ Onatario ਦੇ ਵਿੱਚ, ਤੇ ਉੱਥੇ ਵੀ ਇਹਨਾਂ ਨੇ ਬਹੁਤ ਕੁਝ ਡਿਸਕਸ ਕੀਤਾ। ਆਉਣ ਵਾਲੇ ਦਿਨਾਂ ਵਿੱਚ ਲੱਗਦਾ ਹੈ ਕਿ ਜਿਹੜੀਆਂ ਇਹ ਇੱਕ ਸੂਬੇ ਦੀ ਦੂਜੇ ਸੂਬੇ ਨਾਲ ਸੰਧੀਆਂ ਹੈ, ਉਹਨਾਂ ਦੇ ਉੱਤੇ ਵੀ ਜ਼ਿਆਦਾ ਗੌਰ ਕੀਤੀ ਜਾਏਗੀ। ਤੇ ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।